ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਨੇੜੇ ਪਿੰਡ ਇਹਦੇ ਭਲੂਰ, ਕੋਟ ਸੁਖੀਆ, ਘਣੀਏ ਵਾਲਾ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਇਹ ਬਾਈ ਇੱਕ ਰੋਲ ਮਾਡਲ ਹੈ ਉਹਨਾਂ ਵੀਰਾਂ ਵਾਸਤੇ ਜਿਹੜੇ ਇਹ ਸੋਚਦੇ ਆ ਵੀ ਗਾਵਾਂ ਚੋਂ ਕੋਈ ਪ੍ਰੋਫਿਟ ਲਿਆ ਜਾ ਸਕਦਾ, ਖਾਸ ਕਰਕੇ ਜਿਹੜੇ ਖੇਤੀਬਾੜੀ ਵੀ ਨਾਲ ਕਰਦੇ ਆ, ਵੀ ਖੇਤੀਬਾੜੀ ਜਾਂ ਗਾਵਾਂ ਚੋਂ ਜੇ ਕਿੱਤਾ ਇੱਕ ਸਿਲੈਕਟ ਕਰਨਾ ਹੋਵੇ ਤਾਂ ਕਿਹੜਾ ਕਰਨਾ ਚਾਹੀਦਾ। ਦੂਜੀ ਵੀਡੀਓ ਹੈ ਇਸ ਭਰਾ ਕੋਲੋਂ, ਮੈਂ ਚੈਨਲ ਦੀ ਸ਼ੁਰੂਆਤ 'ਚ ਇੱਕ ਵੀਡੀਓ ਬਣਾਈ ਸੀ ਤੇ ਇਸ ਸੈਟਅਪ ਦੇ ਵਿੱਚ ਬਾਈ ਜੀ ਹੋਰੀ ਇਹ ਗਾਵਾਂ ਇੱਥੇ ਸੰਭਾਲਦੇ ਆ, ਖੇਤੀ ਵੀ ਕਰਦੇ ਆ। ਸਾਹਮਣੇ ਸ਼ੈੱਡ ਤਿਆਰ ਹੁੰਦਾ ਦਿਸਦਾ ਹੋਊਗਾ, ਮੈਂ ਥੋੜਾ ਜ਼ੂਮ ਕਰਦਾ, ਤੁਸੀਂ ਇਹ ਸ਼ੈੱਡ ਦੇਖ ਲਓ, ਇਹ ਇਸੇ ਭਰਾ ਦਾ ਹੈ।
ਤੋਰਨੀਆਂ ਪੈਣਗੀਆਂ।
ਨੈਚੁਰਲੀ ਹੈ, ਜੇ ਇਸ ਜਗ੍ਹਾ ਤੋਂ ਅੱਗੇ ਬਾਈ ਹੋਰ ਵੱਡੀ ਜਗ੍ਹਾ ਜਾਂ ਇਦੋਂ ਵੱਡਾ ਸ਼ੈੱਡ ਤਿਆਰ ਕਰ ਰਿਹਾ ਹੈ, ਪ੍ਰੋਫਿਟੇਬਲ ਹੈ, ਤਾਂ ਹੀ ਨਵਾਂ ਸ਼ੈੱਡ ਤਿਆਰ ਹੋਊਗਾ, ਨਹੀਂ ਕਿੱਤੇ ਕਲੋਜ਼ ਹੋ ਜਾਂਦੇ ਆ। ਅੱਜ ਜਿਹੜੀ ਵੀਡੀਓ ਵੈਸੇ ਬਣ ਰਹੀ ਹੈ ਦੋਸਤੋ, ਇਹਦੇ ਚ ਤਿੰਨ ਵਹਿੜਾਂ ਕਹਿ ਲਓ, ਗਾਵਾਂ ਕਹਿ ਲਓ, ਬਾਈ ਨੇ ਤੋਕੜ ਗੱਭਣ ਵੇਚਣੀਆਂ। ਦੋ ਤੁਸੀਂ ਸਾਹਮਣੇ ਦੇਖ ਲਓ, ਪ੍ਰੋਪਰ ਸੀਮਨ ਦੀ ਡਿਟੇਲ ਵਾਲੀਆਂ ਹੈ, ਕਿਉਂਕਿ ਹੋਮ ਬਰੀਡ ਹੈ ਬਾਈ ਦੀ। ਵਹਿੜ ਬਾਈ ਕਹਿੰਦਾ ਵੀ ਛੋਟੀ ਵੱਛੀ ਕਦੇ ਵੇਚੀ ਨਹੀਂ, ਜਦੋਂ ਕਦੇ ਵੇਚੀ ਤੇ ਉਦੋਂ ਉੱਤੇ ਜਿਹੜੀ ਗਾਂ ਉਹ ਹੀ ਬਾਈ ਸੇਲ ਕਰਦਾ, ਮਤਲਬ ਆਪਦੀਆਂ ਘਰ ਦੀਆਂ ਤਿਆਰ ਕੀਤੀਆਂ ਹੋਈਆਂ ਵਹਿੜਾਂ। ਇਹਨਾਂ ਦੇ ਵਿੱਚੋਂ ਇੱਕ ਇਹ ਗਾਂ ਵੀ ਫੋਰ ਸੇਲ ਹੈ। ਸੋ ਨਗ ਤਿੰਨ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਰੰਭਦੀਆਂ ਹੁਣ ਕਿਉਂਕਿ ਇਹਨਾਂ ਦੀ ਚੁਆਈ ਹਜੇ ਅਸੀਂ ਕਰਨੀ ਹੈ, ਵੀਡੀਓ ਸੁਬਾਹ ਹੀ ਬਣਾ ਰਹੇ ਹਾਂ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਨਾਲ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ, ਜਿਹਨੂੰ ਪਸੰਦ ਆਜੂ ਪਸ਼ੂ ਤਸੱਲੀ ਕਰ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਮੇਰੇ ਖਿਆਲ ਚ ਅੱਜ ਤੋਂ 2-2.5 ਸਾਲ ਪਹਿਲਾਂ ਵੀਡੀਓ ਬਣਾਈ ਹੋਣੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਉਦੋਂ ਵੀ ਸੋਹਣੇ ਰੱਖੇ ਸੀ ਬਾਈ। ਕਿਵੇਂ ਆ ਇਹ ਕਾਰੋਬਾਰ, ਤੁਸੀਂ ਕਾਫੀ ਟਾਈਮ ਹੋ ਗਿਆ ਕਰਦਿਆਂ ਨੂੰ?
ਬਸ ਵਧੀਆ ਬਾਈ ਜੀ, ਬਹੁਤ ਵਧੀਆ, ਸੋਹਣਾ, ਪ੍ਰਮਾਤਮਾ ਦੀ ਕਿਰਪਾ ਨਾਲ ਟਾਈਮ ਪਾਸ ਹੁੰਦਾ ਜੀ।
ਅੱਗੇ ਇੱਕ ਨਵਾਂ ਸ਼ੈੱਡ ਫਿਰ ਤਿਆਰ ਕਰ ਰਹੇ ਹੋ?
ਹਾਂਜੀ ਹਾਂਜੀ, ਤਿਆਰ।
ਹੁਣ ਫਿਰ ਪਸ਼ੂ ਵਧਾਉਣ ਦਾ ਇਰਾਦਾ?
ਹਾਂਜੀ, ਵਧਾਉਣ ਦਾ ਇਰਾਦਾ ਜੀ।
ਠੀਕ ਹੈ। ਅੱਛਾ, ਉਹ ਹਜੇ ਤਿਆਰ ਪੂਰਾ ਨਹੀਂ ਹੋਇਆ ਹਜੇ?
ਸ਼ੈੱਡ ਲੱਗਦਾ ਜੀ ਹਜੇ 2 ਹਫ਼ਤੇ ਚੱਲ ਕੇ, 2-3 ਹਫ਼ਤੇ।
2-3 ਹਫ਼ਤੇ ਲੱਗ ਜਾਣਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਇਹ ਸਾਰੀਆਂ ਜਿਹੜੀਆਂ ਗਾਵਾਂ ਇਸ ਟਾਈਮ ਘਰੇ ਖੜੀਆਂ ਹੋਮ ਬਰੀਡ ਹੀ ਹੈ ਕਿ
ਹਾਂਜੀ ਹਾਂਜੀ, ਹੋਮ ਬਰੀਡ ਹੈ। ਵਿੱਚ ਹੈਗੀਆਂ ਵੀ ਇੱਕ ਦੋ ਜੀ।
ਠੀਕ ਹੈ।
ਹਾਂਜੀ, ਲਈਆਂ ਹੋਈਆਂ ਗਾਈਆਂ ਦੋ ਤਿੰਨ ਹੈਗੀਆਂ ਤੇ ਜ਼ਿਆਦਾ ਹੋਮ ਬਰੀਡ ਹੀ ਹੈ ਜੀ।
ਜ਼ਿਆਦਾ ਹੋਮ ਬਰੀਡ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਜ ਆਪਾਂ ਤਿੰਨ ਗਾਵਾਂ ਵਿਕਾਊ ਕਰਨ ਲੱਗੇ ਹਾਂ ਤੋਕੜ ਗੱਭਣ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਚੋਂ ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਹੈ, ਕਿੰਨਵਾਂ ਸੂਆ ਸੂਈ ਸੀ?
ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂਈ ਸੀ।
ਠੀਕ ਹੈ। ਇਸ ਟਾਈਮ ਕਿੰਨੇ ਚਿਰ ਦੀ ਬਾਈ ਗੱਭਣ ਹੋ ਗਈ?
ਦੂਜੇ ਸੂਏ ਲਈ ਗੱਭਣ ਜੀ। ਗੱਭਣ ਇਹ ਜੀ 13 ਤਰੀਕ ਨੂੰ 2 ਮਹੀਨਿਆਂ ਦੀ ਹੋ ਗਈ ਸੀ, ਆ 10 ਦਿਨ ਉੱਤੇ ਲੰਘ ਗਏ ਜੀ, 8-10।
ਚੈੱਕ ਪਾਸ ਹੋ ਗਈ?
ਚੈੱਕ ਪਾਸ ਆ ਜੀ।
ਸੀਮਨ ਕਿਹੜਾ ਲੱਗਾ ਇਹਦੇ?
ਸੀਮਨ ਇਹਦੇ ਲੱਗਾ ਜੀ ਚਿਲਟਨ ਦਾ ਸੀਮਨ ਲੱਗਾ ਜੀ, ਵਰਲਡ ਵਾਈਡ ਦਾ।
ਵਰਲਡ ਵਾਈਡ ਦੇ ਚਿਲਟਨ ਦਾ।
ਹਾਂਜੀ ਹਾਂਜੀ।
ਅੱਛਾ, AI ਕਿਹੜਾ ਵੀਰ ਕਰਦਾ ਇੱਥੇ, ਡਾਕਟਰ ਕਿਹੜਾ?
ਡਾਕਟਰ ਸੀਰਾ ਕਰਦਾ ਜੀ ਢੁੱਡੀ ਵਾਲੇ।
ਢੁੱਡੀ ਤੋਂ ਬਾਈ ਸੁਰਿੰਦਰ।
ਹਾਂਜੀ।
ਸੀਰਾ ਕਹਿ ਦਿੰਦੇ ਆਪਾਂ।
ਹਾਂਜੀ।
ਉਹ ਬਾਈ ਪਹਿਲਾਂ ਤੋਂ ਹੀ ਉਹ ਆਉਂਦੇ ਇੱਥੇ ਫਿਰ?
ਨਹੀਂ, ਉਹ 20 ਕੁ ਦੇ ਆਉਣ ਲੱਗੇ, 4 ਸਾਲ ਹੋਏ ਉਹਨਾਂ ਨੂੰ।
4 ਸਾਲ ਹੋ ਗਏ।
ਇਹ ਬੱਚੇ ਜਿੰਨੇ ਤਿਆਰ ਕੀਤੇ ਉਹਨਾਂ ਦੇ ਸੀਮਨ ਦੇ ਹੀ ਹੈ ਜੀ ਜਿੰਨੇ।
ਅੱਛਾ, ਸਾਰੀ ਜਿਹੜੀ ਹੁਣ ਇਸ ਟਾਈਮ ਬਰੀਡ ਆ ਸਾਰੀ ਉਹ ਬਾਈ ਦੇ ਹੱਥਾਂ ਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਵੈੜ ਦਾ ਪਤਾ ਹੈ ਆਪ ਕਿਹੜੇ ਬੁੱਲ ਦੀ ਹੈ ਬਾਈ?
ਇਹ ABS ਦੀ ਹੈ ਜੀ, ਉਹ ਕਲੀਅਰ ਨਹੀਂ, ਕਾਪੀ ਨਾ ਬੇਟੇ ਕੋਲੇ ਸੀ, ਬੇਟਾ ਬਾਹਰ ਆ।
ਅੱਛਾ, ABS ਦੇ ਕਿਸੇ ਬੁੱਲ ਦੀ ਹੈ।
ਹਾਂ, ਕਲੀਅਰ ABS ਦੇ ਕਿਸੇ ਬੁੱਲ ਦੀ ਹੈ ਜੀ।
ਠੀਕ ਹੈ, ਹੁਣ ਦੁੱਧ ਕਿੰਨਾ ਦੇ ਰਹੀ ਹੈ?
ਹੁਣ ਦੁੱਧ ਤਿਆਰ ਆ ਜੀ ਇਹਦੇ ਕੋਲ 18 19 ਕਿਲੋ। ਆਪਾਂ ਜੇ 18 19 ਦਾ 20 ਦਿੰਦੀ ਆ, ਆਪਾਂ 18 19 ਕਿੰਨੇ ਜੀ।
ਠੀਕ ਹੈ। ਅੱਛਾ ਬਾਈ, ਦੰਦੋਂ ਕਿਵੇਂ ਹੋਊਗੀ ਵੱਛੀ?
ਹਾਂਜੀ,
ਛੋਟੀ ਲੱਗਦੀ, ਦੋ ਦੰਦ ਹੈ।
ਦੋਂਦੀ ਜੀ, ਦੋਂਦੀ, ਪਿਓਰ ਪਿਓਰ ਦੋਂਦੀ ਜੀ।
ਠੀਕ ਹੈ।
26 ਮਹੀਨਿਆਂ ਦੀ ਉਮਰ ਹੈ ਜੀ ਇਹਦੀ। 20 ਮਹੀਨਿਆਂ ਦੀ ਸੂਪੀ, 6 ਮਹੀਨੇ ਸੂਈ ਨੂੰ ਹੋ ਗਈ।
ਅੱਛਾ, 26 ਮਹੀਨੇ। ਠੀਕ ਹੈ, ਕੀ ਡਿਮਾਂਡ ਕਰਦੇ ਹੋ?
ਇਹਦਾ 85,000 ਰੁਪਈਆ ਜੀ।
85,000।
ਹਾਂਜੀ ਹਾਂਜੀ।
ਅੱਛਾ ਬਾਈ, ਇੱਕ ਹੋਰ ਦੱਸ ਦਿਓ ਜੇ ਵੀ ਇਹ ਪੀਕ ਲੈਵਲ ਕਿੰਨਾ ਸੀ ਜਦੋਂ ਤਾਜੀ ਸੂਈ ਸੀ?
ਪੀਕ 27 28 ਕਿਲੋ ਦੁੱਧ ਕੱਢਿਆ ਜੀ ਇਹਨੇ।
27 28 ਕਿਲੋ।
ਹਾਂਜੀ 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 ਹਾਂਜੀ।
ਉਦੋਂ ਤਾਂ ਇਹ ਖੀਰੀ ਹੋਊ ਫਿਰ ਮੇਰੇ ਖਿਆਲ ਨਾਲ।
ਖੀਰੀ ਸੂਪੀ ਸੀ, 20 ਮਹੀਨਿਆਂ ਦੀ ਤਾਂ ਹੁੰਦੀ ਜੀ ਦੋਂਦੀ ਹੋਣੀ ਹੋਈ ਹੈ ਜੀ ਇਹ।
ਸਹੀ, ਠੀਕ ਹੈ।
ਹਾਂਜੀ ਔਰ
ਤੋਰੀਏ ਵੀਰੇ ਨੂੰ। ਦੋਸਤੋ, ਪਹਿਲੇ ਸੂਏ ਵੈੜ ਸੂਈ ਆ, ਦੂਜੇ ਸੂਏ ਵਾਸਤੇ ਇਹ ਗੱਭਣ ਹੈ। 2 ਮਹੀਨੇ ਤੇ 10 ਦਿਨ, ਮਤਲਬ 2.25 ਮਹੀਨਿਆਂ ਦੀ ਚੈੱਕ ਪਾਸ ਹੈ। 26 ਮਹੀਨੇ ਉਮਰ ਹੈ, ਦੋ ਦੰਦ ਮੂੰਹ ਦੇ ਵਿੱਚੋਂ, 85,000 ਰੇਟ, 19-20 ਕਿਲੋ ਦੁੱਧ ਇਸ ਟਾਈਮ ਮੇਰੇ ਥੱਲੇ ਹਾਜ਼ਰ ਹੈ। ਬਈ ਉਧਰ ਨੂੰ ਮੋੜਿਓ ਪਰਾਂ ਨੂੰ।
ਹਾਂਜੀ
ਢਾਂਚਾ ਬਹੁਤ ਸੋਹਣਾ ਦੋਸਤੋ, ਥਣ ਇਹਦਾ ਮਸ਼ੀਨੀ ਚਵਾਈ ਤੇ ਵਧੀਆ ਰਹਿਣਾ। ਸੋ ਦੋਸਤੋ ਦੇਖੋ ਵੈੜ ਦਾ ਢਾਂਚਾ, ਬਹੁਤ ਸੋਹਣਾ ਸਟਰਕਚਰ ਹੈ। ਥੋੜਾ ਜਿਹਾ ਜਦੋਂ ਕਈ ਵਾਰ ਨਾ ਛੋਟੀਆਂ ਵੱਛੀਆਂ ਹੁੰਦੀਆਂ, ਉਦੋਂ ਪਸ਼ੂ ਤਿਲਕ ਕੇ ਡਿੱਗ ਪਿਆ ਜਾਂ ਤਾਕਤ 'ਚ ਹੁੰਦਾ ਪਸ਼ੂ ਡਿੱਗ ਪੈਂਦਾ, ਤਾਂ ਉਹਦੇ ਨਾਲ ਇੱਧਰਲੇ ਪਾਸੋਂ ਤੁਹਾਨੂੰ ਇੱਕ ਹੱਡ ਥੋੜਾ ਨੀਵਾਂ ਦਿਸੂਗਾ, ਜਿਹੜੇ ਅਗਲੇ ਹੱਡ ਹੁੰਦੇ ਆ ਇਹਨਾਂ ਦੇ ਵਿੱਚੋਂ। ਬਾਕੀ ਢਾਂਚਾ ਬਹੁਤ ਸੋਹਣਾ, ਵਰਲਡ ਵਾਈਡ ਦੇ ਚਿਲਟਨ ਸ਼ਾਇਦ ਬਾਈ ਨੇ ਬੁੱਲ ਬੋਲਿਆ, ਨਾਮ ਇੱਧਰ ਉੱਧਰ ਹੋ ਸਕਦਾ, ਉਸ ਬੁੱਲ ਤੋਂ ਗੱਭਣ। ਹੱਥੀਂ ਚਵਾਈ ਵਾਸਤੇ ਥਣ ਤੁਹਾਨੂੰ ਦੇਖਣਾ ਪਊਗਾ, ਮਸ਼ੀਨੀ ਚਵਾਈ ਵਾਸਤੇ ਬਹੁਤ ਵਧੀਆ ਥਣ ਹੈ, ਕਿਉਂਕਿ ਚਵਾਈ ਬਾਈ ਸਾਰੀ ਮਸ਼ੀਨੀ ਕਰਦਾ। ਬੰਦ ਵੀਰੇ, ਲਿਆਓ ਵਾਪਸ। ਸੋ ਇਹ ਵੈੜ ਦੋਸਤੋ ਪਹਿਲਣ ਸੂਈ ਹੈ, ਦੂਜੇ ਸੂਏ ਵਾਸਤੇ ਇਸ ਟਾਈਮ ਇਹ ਗੱਭਣ ਹੈ, 2 ਮਹੀਨੇ ਤੇ 10 ਦਿਨਾਂ ਦੀ। ਹਵਾਨਾ ਫਿਕਸ ਹੈ, ਢਾਂਚਾ ਸੋਹਣਾ ਹੈ। ਇਹਦੇ ਨਾਲ ਇੱਕ ਹੋਰ ਗਾਂ ਬੜੇ ਸੋਹਣੇ ਹਵਾਨੇ ਦੀ ਹੈ। ਬਾਈ ਜਿਹੜੀ ਇਹ 2 ਨੰਬਰ ਤੇ ਆਪਾਂ ਗਾਂ ਵਿਖਾਉਣੀ ਹੈ, ਵਾਈਟ ਰੰਗ ਵਾਲੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਇਹ ਤੀਜੇ ਵਾਸਤੇ ਗਾਂ ਸੂਗੀ, ਦੂਜਾ ਸੂਆ ਸੂਈ ਵੀ ਹੈ।
ਅੱਛਾ, ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਵੀ ਉਹਨੇ ਇੱਕੇ ਦਿਨ ਹੀ ਸੈਕਰੋਜ ਕਰਕੇ ਇਹਨਾਂ ਦੇ ਸੀਮਨ ਭਰਿਆ ਜੀ
ਅੱਛਾ, ਸੰਕਰੋ ਕੀਤੀ ਸੀ ਤੇ ਇੱਕੋ ਦਿਨ ਦੋਨਾਂ ਦੀ ਇਹ ਹੈ ਜੀ।
ਦੋਨਾਂ ਦੀ। ਹਾਂਜੀ ਹਾਂਜੀ।
ਬੁੱਲ ਇਹਦੇ ਕਿਹੜਾ ਲੱਗ ਗਿਆ?
ਇਹਦੇ ਵੀ ਉਹੀ ਲੱਗਾ ਜੀ, ਸੇਮ ਹੀ ਲੱਗਾ ਜੀ।
ਸੇਮ ਹੀ। ਠੀਕ ਹੈ, ਦੁੱਧ ਹੁਣ ਕਿੰਨਾ ਹੈ?
ਇਹਦੇ ਥੱਲੇ ਹੋਊਗਾ ਜੀ 22 21 22 ਲੀਟਰ ਦੁੱਧ ਤਿਆਰ, 20 ਤੋਂ ਬਾਹਰ ਆਈ, ਆਪਾਂ 20 ਮੰਨ ਕੇ ਦਿੰਨੇ ਅਗਲੇ ਨੂੰ, ਪਰ ਦੁੱਧ 22 ਕਿਲੋ ਹੋਊਗਾ ਜੀ।
20 ਤੋਂ ਬਾਹਰ ਇਸ ਟਾਈਮ ਹਾਜ਼ਰ। ਠੀਕ ਹੈ ਬਾਈ। ਪੀਕ ਲੈਵਲ ਕਿੰਨਾ ਸੀ ਇਹਦਾ?
ਪੀਕ ਲੈਵਲ ਸੀਗਾ 38 39 38 39, 40 ਤੇ ਗਈ ਨਹੀਂ ਜਾਣੀ ਜੀ।
ਅੱਛਾ, 38 39 ਦੁੱਧ ਦਿੱਤਾ ਇਹਨੇ।
ਹਾਂਜੀ, ਦਿੱਤਾ ਜੀ।
ਅੱਛਾ ਬਾਈ, ਇਹਨੂੰ ਫਿਰ ਸੂਈ ਨੂੰ ਥੋੜਾ ਟਾਈਮ ਹੋ ਗਿਆ ਹੋਊਗਾ ਨਾ?
ਇਹਨੂੰ 6 ਮਹੀਨੇ ਹੋ ਗਏ ਜੀ ਸੂਈ ਨੂੰ, ਕੋਈ ਉਹਨੂੰ 2-4 ਦਿਨ ਪਹਿਲਾਂ ਅੱਗੇ ਪਿੱਛੇ ਆ 6।
6 ਮਹੀਨੇ ਇਹਨੂੰ। ਠੀਕ ਹੈ, ਓਕੇ।
ਹਾਂਜੀ,
ਇਹਦੀ ਡਿਮਾਂਡ ਕੀ ਕਰਦੇ ਹੋ?
ਇਹਦਾ 1,05,000 ਰੁਪਈਆ ਡਿਮਾਂਡ ਕਰਦੇ ਜੀ।
1,05,000।
ਹਾਂਜੀ ਹਾਂਜੀ।
ਤੋਰੀ ਬਾਈ ਇਹਨੂੰ। ਦੋਸਤੋ ਸੂਆ ਦੂਜਾ ਸੂਈ ਹੈ, ਤੀਜੇ ਵਾਸਤੇ ਗੱਭਣ, 1,05,000 ਰੇਟ ਹੈ। ਬਾਕਮਾਲ ਢਾਂਚਾ ਹੈ ਵੈੜ ਦਾ, ਜੇ ਕੋਈ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ। ਹਵਾਨਾ ਚੰਗਾ ਹੈ, ਥਣ ਇਹਦਾ ਵੀ ਮਸ਼ੀਨੀ ਚਵਾਈ ਵਾਸਤੇ ਬਹੁਤ ਵਧੀਆ ਰਹੂਗਾ, ਫਿਕਸ ਹਵਾਨਾ। 21-22 ਕਿਲੋ ਦੁੱਧ ਹੈਗਾ, ਪਰ 20 ਕਿਲੋ ਮੰਨ ਕੇ ਸੌਦਾ ਕਰ ਲਿਓ। ਵੈਸੇ ਦੁੱਧ ਇਹ ਤੋਂ ਵੱਧ ਨਿਕਲੂਗਾ, ਕਿਉਂਕਿ ਇਹ ਫਾਰਮਰ ਵੀਰ ਹੈ, ਕੋਈ ਮਤਲਬ ਰੂਟੀਨ 'ਚ ਪਸ਼ੂ ਆਪਦੇ ਸੰਭਾਲਦੇ ਆ, ਚੋਂਦੇ ਆ, ਉਹਨਾਂ ਦੇ ਵਿੱਚੋਂ ਹੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਆ। ਗਾਂ ਦੇਖੋ ਫੇਰ, ਤੀਜੇ ਸੂਏ ਵਾਸਤੇ ਗੱਭਣ, ਚੰਗਾ ਹਵਾਨਾ, ਸੋਹਣਾ ਢਾਂਚਾ, 1,05,000 ਰੇਟ ਹੈ। ਨਵੇਂ ਵੀਰ ਵਾਸਤੇ ਬੜੀ ਵਧੀਆ ਆਪਸ਼ਨ ਹੈ ਜੇ ਕੋਈ ਵੀਰ ਨਵਾਂ ਫਾਰਮ ਦਾ ਕੰਮ ਕਰ ਰਿਹਾ। ਦੋਸਤੋ ਫੇਰ ਢਾਂਚਾ ਦੇਖੋ, ਮੈਂ ਕੋਲੋਂ ਦੇਖ ਰਿਹਾ, ਮੈਂ ਤਾਂ ਹੀ ਕਹਿ ਰਿਹਾ ਵੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਜ਼ਰੂਰ ਆ ਕੇ ਦੇਖੋ ਵਹਿੜਾਂ, ਇਹਨਾਂ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਬਾਈ ਦੀ ਮਿਹਨਤ ਹੈ, ਤੁਸੀਂ ਪੈਸੇ ਇਨਵੈਸਟ ਕਰ ਲੈਣੇ ਆ, ਤੁਹਾਡੇ ਕੋਲ ਇੱਕ ਚੰਗੀ ਨਸਲ ਜਿਹੜੀ ਉਹ ਘਰ ਚ ਗਾਵਾਂ ਦੀ ਤਿਆਰ ਹੋ ਜਾਣੀ ਹੈ। ਸੋ ਇਹ 2 ਨੰਬਰ ਤੇ ਸੀ, ਬੰਨ੍ਹ ਦਿਓ ਵੀਰੇ ਇਹਨੂੰ। ਬਾਈ ਆਇਓ ਸਾਹਮਣੇ। ਅੱਛਾ, ਇਹ ਸ਼ੈੱਡ ਵਧਾ ਰਹੇ ਆ, ਗਾਵਾਂ ਵੇਚ ਰਹੇ ਹੋ?
ਹਾਂਜੀ, ਇਹ ਵੀਰੇ ਆਪਣੇ ਕੋਲੇ ਨਾ ਮੈਂ ਸੁੱਖ ਨਾਲ ਪਹਿਲਣਾਂ ਵਹਿੜਾਂ ਸਾਡੇ ਕੋਲ ਕਾਫੀ ਤਿਆਰ ਹੋ ਗਈਆਂ ਜੀ। ਤੇ ਅਸੀਂ ਵੱਛੀ ਨਹੀਂ ਦਿੰਦੇ ਕਿਸੇ ਨੂੰ, ਵੀ ਜਦੋਂ ਸੇਲ ਕਰਦੇ, ਗਾਂ ਸੇਲ ਕਰਦੇ, ਵੱਛੀ ਲਾਹ ਲੈਂਦੇ ਜੀ।
ਅੱਛਾ, ਠੀਕ ਹੈ, ਠੀਕ ਹੈ,
ਉਹਦੇ ਕਰਕੇ ਸਾਡੇ ਕੋਲੇ ਹੁਣ ਫੇਰ ਆਪਦੀਆਂ ਤਿੰਨ ਵਹਿੜਾਂ ਸੂ ਪਈਆਂ, ਇੱਕ ਹੋਰ ਸੂਣ ਵਾਲੀ ਆ ਘਰ ਦੀਆਂ।
ਠੀਕ ਹੈ,
ਸਾਨੂੰ ਐਂ ਵੀ ਸੱਜਰਾਂ ਰੱਖ ਲਈਏ, ਤੋਕੜਾਂ ਕਰ ਦਈਏ।
ਠੀਕ।
ਹਜੇ ਸ਼ੈੱਡ 'ਚ ਪਸ਼ੂ ਜਾਂਦੇ ਨਹੀਂ, ਥੋੜਾ ਜਿਹਾ ਸਾਂਭ ਸੰਭਾਲ ਔਖੀ, ਗਾਂ ਕੰਮ ਆਉਂਦਾ ਜਾਂਦਾ।
ਨਾ ਹਾੜੀ ਵੀ ਆ ਗਈ ਹੈ ਨਾ।
ਹਾੜੀ ਵੀ ਆ ਗਈ ਤੇ ਗਾਂ।
ਅੱਛਾ, ਇੱਕ ਹੋਰ ਗੱਲ ਦਿਮਾਗ 'ਚ ਆਉਂਦੀ ਹੈ, ਸ਼ੈੱਡ ਬੜਾ ਸੋਹਣਾ ਪਾ ਲਿਆ, ਇੱਧਰ ਵੀ ਗਾਵਾਂ ਤੇ ਬਰੀਡ ਤੇ ਕੰਮ ਕੀਤਾ, ਬੱਚਾ ਬਾਹਰ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਮੈਂ ਬਹੁਤੇ ਥਾਵਾਂ ਤੇ ਦੇਖਦਾ ਵੀ ਬਰੀਡ ਬੰਦਾ ਸਿਖਰ ਤੇ ਲੈ ਜਾਂਦਾ, ਉਦੋਂ ਨੂੰ ਬੱਚੇ ਬਾਹਰ ਸੈੱਟ ਹੋ ਜਾਂਦੇ, ਫਿਰ ਉਹਨੂੰ ਔਖਾ ਲੱਗਦਾ ਇਧਰੋਂ ਸੈੱਟ ਜਿਹੜਾ।
ਬੱਚਾ ਬਸ ਤਕਰੀਬਨ ਵਾਪਸੀ ਦੀ ਹੀ ਤਿਆਰੀ ਹੈ ਜੀ ਬੱਚੇ ਦੀ।
ਅੱਛਾ,
ਹਾਂਜੀ, ਇਹ 2 ਸਾਲ ਹੋ ਗਏ ਉਹਨੂੰ ਗਏ ਨੂੰ, ਵਿੱਚੋਂ ਸੰਨ ਚੋਂ ਆ ਵੀ ਗਿਆ ਸੀ ਤੇ ਹੁਣ ਉਹਨੇ ਆ ਹੀ ਜਾਣਾ ਤਕਰੀਬਨ।
ਠੀਕ ਹੈ।
ਜ਼ਿਆਦਾ ਆਪਦਾ ਦਿਲੀ ਮਾਣਾ ਵੀ ਹੁਣ ਨਹੀਂ ਜਾਣ ਦੇਣਾ ਜੀ।
ਅੱਛਾ, ਵਾਪਸ ਇੱਧਰ ਇੱਥੇ ਹੀ ਮਿਹਨਤ ਕਰਾਂਗੇ।
ਹਾਂਜੀ, ਵਾਪਸੀ ਇੱਧਰ। ਹਾਂਜੀ ਹਾਂਜੀ, ਇਸੇ ਕਰਕੇ ਬਸ ਥੋੜਾ ਮਨ ਜਿਹਾ ਹੈਗਾ ਵੀ ਨਾਲੇ ਸ਼ੈੱਡ ਵੱਡਾ ਕੀਤਾ, ਚਲੋ ਆਪਦਾ ਵੀ ਵਧੀਆ ਰੁਜ਼ਗਾਰ ਆ ਜੀ।
ਸਹੀ ਹੈ ਬਾਈ, ਸਹੀ ਹੈ ਬਾਈ।
ਹਾਂਜੀ
ਅੱਛਾ ਬਾਈ, 3 ਨੰਬਰ ਤੇ ਗਾਂ ਦਿਖਾਉਣੀ ਆਪਾਂ, ਕਿੰਨਵੇਂ ਸੂਏ ਵਾਸਤੇ ਗੱਭਣ ਹੈ?
ਹਾਂਜੀ ਹਾਂਜੀ। ਇਹ ਚੌਥੇ ਸੂਏ ਵਾਸਤੇ ਸੂਗੀ ਜੀ ਗਾਂ ਨੂੰ।
ਠੀਕ ਹੈ। ਅੱਛਾ,
ਤਿੰਨ ਸੂਏ ਇਹਨੇ, ਤਿੰਨ ਸੂਏ ਸਾਡੇ ਕੋਲ ਤਿੰਨ ਸੂਈ ਆ, ਤਿੰਨੇ ਸੂਏ ਵੱਛੀਆਂ ਦਿੱਤੀਆਂ ਜੀ।
ਵੱਛੀਆਂ ਹੀ ਦਿੱਤੀਆਂ।
ਵੱਛੀਆਂ ਇਹਦੇ ਕੋਲ ਇਹਦੀਆਂ ਮੇਰੇ ਕੋਲ ਰਿਕਾਰਡ ਸਮੇਤ ਘਰੇ ਹੀ ਆ ਜੀ।
ਅੱਛਾ,
ਇੱਕ ਵੱਛੀ ਇਹਦੀ ਹੁਣ ਸੂਈ ਆ ਜੀ, ਇੱਕ ਛੋਟੀ ਆ ਇਸ ਵਾਲੇ ਸੂਏ ਦੀ, ਇੱਕ ਗੱਭਣ ਆ ਜੀ।
ਹੂੰ, ਅੱਛਾ, ਠੀਕ ਹੈ।
ਤਿੰਨੇ ਵੱਛੀਆਂ ਮੇਰੇ ਕੋਲ ਮੌਜੂਦ ਆ ਜੀ ਇਹਦੀ।
ਅੱਛਾ ਬਾਈ, ਇਹਦਾ ਦੁੱਧ ਦਾ ਕੀ ਰਿਕਾਰਡ ਆ? ਪੀਕ ਲੈਵਲ ਕਿੰਨਾ?
ਦੁੱਧ ਇਹਦਾ ਜੀ 40 ਤੋਂ ਬਾਹਰ ਜਾਂਦੀ ਆ ਜੀ, ਪੀਕ ਲੈਵਲ ਜੀ।
ਪੀਕ ਲੈਵਲ ਇਹਦੀਆਂ ਵਹਿੜਾਂ ਨੇ, ਵਹਿੜ ਜਿਹੜੀ ਸੂਈ ਸੀ ਉਹਨੇ ਕਿੰਨਾ ਕੁ ਦਿੱਤਾ ਹੁੰਦਾ?
ਵੈੜ ਇਹਦੀ ਪਹਿਲੇ ਹੀ ਹੋਣੀ ਸੂਈ ਆ ਜੀ, ਥੋੜੀ ਉਹ ਲੇਟ ਹੋ ਗਈ ਸੀ, ਉਹ ਜਾਣੀ 28-30 ਲੀਟਰ ਤੋਂ ਸਟਾਰਟ ਹੋਈ ਆ ਜੀ।
ਹੂੰ, ਪਹਿਲਾਂ ਨਹੀਂ।
ਸੂਈ ਨੂੰ ਅੱਜ 5 ਮੰਨ ਦੇਣੀ ਆ ਜੀ।
ਅੱਛਾ, 28-30 ਤੋਂ ਸਟਾਰਟ ਹੈ, ਮਤਲਬ ਉਹ ਤਾਂ ਪਹਿਲੇ ਸੂਈ ਫਿਰ ਇਹਦੇ ਬਰਾਬਰ ਹੱਥ ਮਾਰ ਜੂਗੀ।
ਹਾਂਜੀ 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 ਹਾਂਜੀ, ਮਾਰੂਗੀ।
ਠੀਕ ਹੈ। ਅੱਛਾ ਬਈ, ਇਹ ਕਿਹੜੇ ਬੁੱਲ ਤੋਂ ਗੱਭਣ ਹੈ ਇਸ ਟਾਈਮ?
ਇਹ ਵੀ ਇਹ ਹੈਗੀ ਆ ਜੀ ਵਿਵੇਕ ਆ, ਥੋੜਾ ਜਿਹਾ ਮੈਨੂੰ ਅਨਪੜ੍ਹ ਕਰਕੇ ਨੇ ਇਹਦਾ।
ਵਿਵੇਕ ਵਰਲਡ ਵਾਈਡ ਦਾ
ਹਾਂਜੀ, ਸੈਕਸ਼ਨ ਨਹੀਂ ਆ ਜੀ,
ਸੈਕਸ਼ਨ ਨਹੀਂ, ਉਹ ਹੈ ਵਰਲਡ ਵਾਈਡ ਦਾ ਹੀ।
ਵਰਲਡ ਵਾਈਡ ਦਾ ਹੀ ਵਰਲਡ।
ਚਲੋ ਨਾ ਤਾਂ ਇੱਧਰ ਉੱਧਰ ਹੋ ਸਕਦੇ ਉਹ ਬੰਦਾ ਵੇਖ ਕੇ ਦੱਸ।
ਹਾਂਜੀ ਹਾਂਜੀ, ਕਈ ਵਾਰੀ ਬੰਦਾ ਕਹਿੰਦਾ ਜੀ ਸੀਮਨ ਨਹੀਂ ਹੈਣੀ, ਤੁਸੀਂ ਆਹ ਕਹਿਤਾ ਵੀ ਥੋੜਾ ਜਿਹਾ।
ਸਹੀ ਹੈ, ਠੀਕ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਸ਼ਾਇਦ 7 ਨੂੰ ਤਿੰਨਾਂ ਦੀ ਹੋ ਜਾਣੀ ਜੀ, ਤਿੰਨਾਂ ਦੀ ਹੋ ਜਾਣੀ।
7 ਤਰੀਕ ਨੂੰ ਤਿੰਨਾਂ ਦੀ ਹੋਈ। ਠੀਕ ਹੈ। ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਇਹਦੇ ਥੱਲੇ ਇਦੋਂ ਪਹਿਲਾਂ ਤਾਂ ਬਾਈ ਸੀਗਾ ਜੀ 25 ਲੀਟਰ, 10 ਕੁ ਦਿਨ ਪਹਿਲਾਂ।
ਠੀਕ ਹੈ।
ਉਦੋਂ ਨਾ ਗੋਲੀਆ ਉਤਰ ਗਿਆ ਸੀ, ਉਹ ਡਾਕਟਰ ਸੰਧੂ ਸਾਹਿਬ ਮਾੜਾ ਟ੍ਰੀਟਮੈਂਟ ਕਰਕੇ ਉਹਦੇ ਦੁੱਧ ਘਟਿਆ ਇਹਦੇ ਥੱਲੇ ਹੁਣ 15-16 15-16 ਕਿਲੋ ਦੁੱਧ ਹੈ।
ਅੱਛਾ, ਗੋਲੀਆਂ ਉਤਰ, ਹੁਣ ਗੋਲੀਏ ਦੀ ਕੋਈ ਤਕਲੀਫ ਤਾਂ ਨਹੀਂ?
ਨਹੀਂ, ਕੋਈ ਤਕਲੀਫ ਨਹੀਂ।
ਕੀ ਰੇਟ ਕਰਦੇ ਹੋ ਅੱਜ ਦਾ?
ਇਹਦਾ 75,000 ਰੁਪਇਆ ਮੁੱਲ ਕਰਦੇ ਹਾਂ।
75,000।
ਹਾਂਜੀ ਹਾਂਜੀ।
ਦੋਸਤੋ, ਇਹ ਗਾਂ ਬਹੁਤ ਸੋਹਣਾ ਇਹਦਾ ਢਾਂਚਾ ਹੈ, ਇਹ ਚੰਗੇ ਦੁੱਧ ਵਾਲੀ ਗਾਂ ਹੈ। ਦੁੱਧ ਇਸ ਟਾਈਮ 15 ਲੀਟਰ ਹੀ ਹੈ, ਪਰ ਇਹਦਾ ਨਾ ਗੋਲੀਆ ਉਤਰ ਗਿਆ ਸੀ। ਇਹ ਦਵਾਈ ਜੀ ਲਾ ਕੇ ਸਾਡੇ ਇੱਥੇ ਮਸ਼ਹੂਰ ਡਾਕਟਰ ਹੈ ਸੰਧੂ ਸਾਹਿਬ, ਜਿਹੜੇ ਟਰੀਟਮੈਂਟ ਕਰਦੇ ਆ, ਵੈਸੇ ਘੋੜੀਆਂ ਦੇ ਮਾਹਰ ਡਾਕਟਰ ਹੈ। ਤੇ ਇਧਰੋਂ ਉਹਨਾਂ ਨੇ ਇਹਦਾ ਗੋਲੀਆ ਚੜਾਤਾ, ਹੁਣ ਕੋਈ ਤਕਲੀਫ ਨਹੀਂ, ਕੋਈ ਪੈਰ ਨਹੀਂ ਚੱਕਦੀ, ਤੁਸੀਂ ਦੇਖੋ। ਪਰ ਗੋਲੀਆ ਇਹਦਾ ਚੜਾਇਆ ਹੋਇਆ, ਇਹ ਚੀਜ਼ ਧਿਆਨ ਚ ਲਿਆ ਕੇ, ਤਾਂ ਹੀ ਰੇਟ 75,000 ਹੈ। ਬਾਈ ਤੋਰ ਦਿਓ ਇਹਨੂੰ ਵੀ। ਚੁਆਈ ਇਹਦੀ ਹੋਣ ਵਾਲੀ ਹੈ, 40 ਕਿਲੋ ਪੀਕ ਲੈਵਲ ਹੈ। ਵੈੜ 5 ਦਿਨਾਂ ਦੀ ਸੂਈ ਹੈ ਇਹਦੀ ਵੱਛੀ ਤੇ 28 ਕਿਲੋ ਦੁੱਧ ਤੇ ਚੱਲਦੀ ਹੈ, ਮਤਲਬ ਪਹਿਲੇ ਸੂਏ 'ਚ ਹੀ 40 ਨੂੰ ਹੱਥ ਮਾਰ ਜਾਣਾ ਕਰਮ ਵਾਲੀ ਨੇ। ਇਦਾਂ ਦੀ ਬਰੀਡਿੰਗ ਇਸ ਗਾਂ ਤੋਂ ਤੁਸੀਂ ਕਰ ਸਕਦੇ ਹੋ। ਤਿੰਨ ਵਾਰ ਸੂਈ ਤੇ ਤਿੰਨੇ ਵੱਛੀਆਂ ਦਿੱਤੀਆਂ, ਚੌਥੇ ਸੂਏ ਵਾਸਤੇ ਇਸ ਟਾਈਮ ਗੱਭਣ। ਇਹ ਦਵਾਈ ਨਾਲ ਦੋਸਤੋ ਜ਼ਖਮ ਜਿਹਾ ਬਣ ਜਾਂਦਾ ਹੁੰਦਾ, ਇਹ ਵੈਸੇ ਹਟਿਆ ਹੋਇਆ ਹੈ, ਪਰ ਉਹ ਗੋਲੀਆ ਜਿਹੜਾ ਇਹਦਾ ਚੜਾਇਆ ਹੋਇਆ ਇਹ ਚੀਜ਼ ਉਹ ਪਹਿਲਾਂ ਹੀ ਤੁਹਾਨੂੰ ਦੱਸ ਦਈਏ। ਦੇਖੋ ਇੱਕ ਬਹੁਤ ਸੋਹਣੀ ਵੈੜ ਦੋਸਤੋ, ਗਾਂ ਜਿਹੜੀ ਬਰੀਡਿੰਗ ਦੇ ਪਰਪਸ ਵਾਸਤੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਬੰਨ ਲਓ ਵੀਰੇ ਇੱਥੇ ਹੀ। ਕੋਈ ਤਕਲੀਫ ਨਹੀਂ, ਕੋਈ ਅਚਾ ਨਹੀਂ ਤੁਰਨ ਚ ਤੁਸੀਂ ਦੇਖੋਗੇ ਗੋਲੀਏ ਦੀ, ਪਰ ਜੋ ਚੀਜ਼ ਹੈ ਉਹ ਦੱਸ ਕੇ ਵੇਚਣਾ ਵਧੀਆ ਵੀ ਹੁੰਦਾ, ਤਾਂ ਕਿ ਫਾਰਮਰ ਦਾ ਵੀ ਵਿਸ਼ਵਾਸ ਵੀ ਬਣਿਆ ਰਹਿੰਦਾ, ਬਾਕੀ ਅਗਲਾ ਆਪਦੀ ਸਮਝ ਨਾਲ ਪਸ਼ੂ ਖਰੀਦ ਲੈਂਦਾ। ਸੋ ਇਹ ਗਾਵਾਂ ਦੋਸਤੋ ਤਿੰਨ ਸੀ ਬਾਈ ਕੋਲ, ਤਿੰਨੇ ਹੀ ਦਿਖਾਤੀਆਂ। ਸੌਦੇ ਤੁਸੀਂ ਬਾਈ ਨਾਲ ਸਿੱਧੇ ਕਰਨੇ ਆ, ਨੰਬਰ ਸਕਰੀਨ ਉੱਤੇ ਚੱਲ ਰਿਹਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।